ਦੋਸਤੋ, ਅਮਰੀਕਾ ਨੇ ਜਿਸ ਤਰੀਕੇ ਦੇ ਨਾਲ ਵੈਨਜ਼ੂਏਲਾ ਤੇ ਅਟੈਕ ਕੀਤਾ, ਤੁਸੀਂ ਸਾਰੇ ਜਾਣਦੇ ਹੋ। ਵੈਨਜ਼ੂਏਲਾ ਤੇ ਤੀਹ ਮਿੰਟ ਦੇ ਅਟੈਕ ਦੇ ਵਿੱਚ ਹੀ ਅਮਰੀਕਾ ਨੇ ਉੱਥੇ ਦੇ ਰਾਸ਼ਟਰਪਤੀ ਨਿਕੋਲਸ ਮਾਦੂਰੋ ਨੂੰ ਤੇ ਉਹਦੀ ਪਤਨੀ ਨੂੰ ਕੈਪਚਰ ਕਰ ਲਿਆ ਸੀ ਤੇ ਇਸ ਵੇਲੇ ਉਹਨਾਂ ਨੂੰ ਅਮਰੀਕਾ ਲਿਜਾਇਆ ਗਿਆ। ਪਰ ਦੂਸਰੇ ਪਾਸੇ ਹੁਣ ਤਾਜ਼ਾ ਖਬਰ ਮਿਲੀ ਹੈ ਕਿ ਅਮਰੀਕਾ ਦੇ ਵੱਲੋਂ ਸਿੱਧਾ ਰੂਸ ਦੇ ਨਾਲ ਪੰਗਾ ਲੈ ਲਿਆ ਗਿਆ। ਇਹ ਇੱਕ ਜਿਹੜਾ ਟਕਰਾਵ ਹੈ, ਇਹ ਇੱਕ ਆਇਲ ਟੈਂਕਰ ਦੇ ਕਰਕੇ ਹੋਇਆ। ਨਾਰਥ ਅਟਲਾਂਟਿਕ ਦੇ ਵਿੱਚ ਇੱਕ ਜਹਾਜ਼ ਜਿਹੜਾ ਕਿ ਤੇਲ ਟਰਾਂਸਪੋਰਟ ਕਰਨ ਦੇ ਲਈ ਵਰਤਿਆ ਜਾਂਦਾ, ਇਹਨੂੰ ਆਇਲ ਟੈਂਕਰ ਕਿਹਾ ਜਾਂਦਾ ਹੈ। ਇਸ ਨੂੰ ਹੁਣ ਯੂ ਐਸ ਏ ਦੇ ਕੋਸਟ ਗਾਰਡ ਦੇ ਵੱਲੋਂ ਜਾਂ ਯੂ ਐਸ ਏ ਦੀ ਨੇਵੀ ਦੇ ਵੱਲੋਂ ਕੈਪਚਰ ਕਰ ਲਿਆ ਗਿਆ, ਇਹਨੂੰ ਆਪਣੇ ਕਾਬੂ ਦੇ ਵਿੱਚ ਕਰ ਲਿਆ ਗਿਆ, ਜਦੋਂ ਕਿ ਰੂਸ ਇਹ ਦਾਅਵਾ ਕਰਦਾ ਹੈ ਕਿ ਇਹ ਆਇਲ ਟੈਂਕਰ ਸਾਡਾ ਹੈ, ਸਾਡੇ ਦੇਸ਼ ਦੇ ਨਾਲ ਰਜਿਸਟਰ ਹੈ। ਤੇ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਜਿਸ ਵੇਲੇ ਅਮਰੀਕਾ ਨੇ ਇਸ ਰਸ਼ੀਅਨ ਆਇਲ ਟੈਂਕਰ ਨੂੰ ਕੈਪਚਰ ਕੀਤਾ, ਉਸ ਵੇਲੇ ਇਸ ਆਇਲ ਟੈਂਕਰ ਦੇ ਉੱਤੇ ਰਸ਼ੀਆ ਦਾ ਝੰਡਾ ਲੱਗਿਆ ਹੋਇਆ ਸੀ। ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਹ ਜਿਹੜਾ ਆਇਲ ਟੈਂਕਰ ਹੈ, ਇਹ ਰਸ਼ੀਆ ਦੇ ਨਾਲ ਹੀ ਰਜਿਸਟਰਡ ਹੈ। ਸੋ ਜਿਹੜਾ ਇੰਟਰਨੈਸ਼ਨਲ ਸਮੁੰਦਰੀ ਲਾਅ ਹੈ, ਉਹ ਇਹ ਕਹਿੰਦਾ ਆ ਕਿ ਜੇ ਕਿਸੇ ਸਮੁੰਦਰੀ ਜਹਾਜ਼ ਜਾਂ ਸਿਰਫ ਸਮੁੰਦਰੀ ਟੈਂਕਰ ਦੇ ਉੱਤੇ ਕਿਸੇ ਦੇਸ਼ ਦਾ ਝੰਡਾ ਲੱਗਿਆ ਹੋਵੇ ਤਾਂ ਉਸ ਦੀ ਸੁਰੱਖਿਆ ਕਰਨਾ ਉਸ ਦੇਸ਼ ਦੀ ਪ੍ਰਤੀਬੱਧਤਾ ਵੀ ਬਣ ਜਾਂਦਾ, ਤੇ ਜੇਕਰ ਉਸ ਦੇਸ਼ ਦੇ ਲੱਗੇ ਝੰਡੇ ਵਾਲੇ ਆਇਲ ਟੈਂਕਰ ਜਾਂ ਫਿਰ ਕਿਸੇ ਸਮੁੰਦਰੀ ਜਹਾਜ਼ ਦੇ ਨਾਲ ਕੋਈ ਦੂਸਰੇ ਦੇਸ਼ ਦੀ ਨੇਵੀ ਜਾਂ ਕੋਈ ਹੋਰ ਸੈਨਾ ਕੋਈ ਛੇੜਛਾੜ ਕਰਦੀ ਹੈ ਤਾਂ ਇਸ ਨੂੰ ਸਿੱਧਾ ਉਸ ਝੰਡੇ ਵਾਲੇ ਮੁਲਕ ਦੇ ਉੱਤੇ ਕੀਤਾ ਗਿਆ ਹਮਲਾ ਦੇਖਿਆ ਜਾਊਗਾ। ਸੋ ਇਸ ਵੇਲੇ ਪੂਰੀ ਦੁਨੀਆ ਦੇ ਦੇ ਵਿੱਚ ਵੈਨੇਜ਼ੁਏਲਾ ਦੀ ਘਟਨਾ ਤੋਂ ਬਾਅਦ ਨਾਰਥ ਅਟਲਾਂਟਿਕ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਸਮੁੰਦਰੀ ਜਿਹੜਾ ਆਇਲ ਟੈਂਕਰ ਹੈ, ਇਸ ਨੂੰ ਆਖਿਰਕਾਰ ਅਮਰੀਕਾ ਨੇ ਕੈਪਚਰ ਕਰ ਲਿਆ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਦਰਅਸਲ ਦੇ ਵਿੱਚ ਇਹ ਇੱਕ ਦਿਨ ਦੀ ਕਾਰਵਾਈ ਨਹੀਂ ਹੈ। ਇਸ ਆਇਲ ਟੈਂਕਰ ਦੇ ਪਿੱਛੇ ਜਿਹੜੀ ਰਸ਼ੀਅਨ ਕੋਸਟ ਗਾਰਡ ਦੀ ਟੀਮ ਹੈ ਜਾਂ ਨੇਵੀ ਹੈ, ਉਹ ਕਈ ਹਫ਼ਤਿਆਂ ਤੋਂ ਲੱਗੀ ਹੋਈ ਸੀ। ਹੁਣ ਦੱਸਿਆ ਇਹ ਜਾ ਰਿਹਾ, ਜਾਂ ਯੂ ਐਸ ਏ ਦੀ ਗੱਲ ਮੰਨੀਏ ਤਾਂ ਯੂ ਐਸ ਏ ਕਹਿ ਰਿਹਾ ਕਿਉਂਕਿ ਅਸੀਂ ਰਸ਼ੀਅਨ ਆਇਲ, ਵੈਨੇਜ਼ੁਏਲਾ ਆਇਲ ਤੇ ਈਰਾਨ ਦੇ ਆਇਲ ਦੇ ਉੱਤੇ ਸੈਂਕਸ਼ਨ ਲਾਈ ਹੋਈ ਹੈ ਕਿ ਉਸ ਨੂੰ ਟਰਾਂਸਪੋਰਟ ਨਹੀਂ ਕੀਤਾ ਜਾ ਸਕਦਾ। ਅਮਰੀਕਾ ਇਹ ਕਹਿ ਰਿਹਾ ਕਿ ਇਹ ਜਿਹੜਾ ਆਇਲ ਟੈਂਕਰ ਹੈ, ਜਿਹਨੂੰ ਇਸ ਵੇਲੇ ਮੈਰੀ ਨੈਰੈਨ ਦਾ ਕੁਝ ਇਸ ਤਰੀਕੇ ਦਾ ਨਾਂ ਦਿੱਤਾ ਗਿਆ, ਕਿ ਇਸ ਦਾ ਰੀਅਲ ਜਿਹੜਾ ਨਾਂ ਆ ਉਹ ਵੈਲਾ ਵਨ ਸੀਗਾ, ਤੇ ਇਹ ਜਹਾਜ਼ ਜਾਂ ਆਇਲ ਟੈਂਕਰ ਸਾਡੇ ਸੈਂਕਸ਼ਨ ਯਾਨੀ ਕਿ ਜਿਹਦੇ ਤੇ ਅਸੀਂ ਪ੍ਰਤੀਬੰਧ ਲਗਾਏ ਹੋਏ ਨੇ, ਉਹ ਕੰਪਨੀ ਦਾ ਇਹ ਜਹਾਜ਼ ਹੈ, ਤੇ ਇਹ ਜਾਣਬੁੱਝ ਕੇ ਨਾਰਥ ਅਟਲਾਂਟਿਕ ਦੇ ਵਿੱਚੋਂ ਯੂਰਪ ਵਾਲੀ ਸਾਈਡ ਤੋਂ ਜਾਂ ਈਰਾਨ ਵਾਲੀ ਸਾਈਡ ਤੋਂ ਹੋ ਕੇ ਇਹ ਵੈਨੇਜ਼ੁਏਲਾ ਦੇ ਵੱਲ ਜਾ ਰਿਹਾ ਸੀ। ਤੇ ਉਸ ਤੋਂ ਬਾਅਦ ਜਦੋਂ ਵੈਨੇਜ਼ੁਏਲਾ ਦੇ ਨੇੜੇ, ਕਿਉਂਕਿ ਵੈਨੇਜ਼ੁਏਲਾ ਦੇ ਨੇੜੇ ਅਮਰੀਕੀ ਬੇੜੇ, ਨੇਵੀ ਬੇੜੇ ਨੇ ਜਿਹੜੇ, ਉਹ ਪਹਿਲਾਂ ਤੋਂ ਹੀ ਮੌਜੂਦ ਨੇ, ਕਿਉਂਕਿ ਉਹਨਾਂ ਨੇ ਉੱਥੇ ਦੇ ਰਾਸ਼ਟਰਪਤੀ ਨੂੰ ਕੈਪਚਰ ਕਰਨਾ ਸੀ, ਉਸ ਕਰਕੇ ਕਈ ਮਹੀਨੇ ਪਹਿਲਾਂ ਤੋਂ ਹੀ ਕੈਰੀਬੀਅਨ ਸੀ ਵਾਲੇ ਇਸ ਹਿੱਸੇ ਦੇ ਵਿੱਚ ਅਮਰੀਕਾ ਨੇਵੀ ਤੈਨਾਤ ਹੈ। ਤੇ ਜਦੋਂ ਵੈਲਾ ਵਨ ਨਾਂ ਦਾ ਇਹ ਆਇਲ ਟੈਂਕਰ ਵੈਨੇਜ਼ੁਏਲਾ ਦੇ ਸਮੁੰਦਰ ਦੇ ਕੋਲ ਪਹੁੰਚਿਆ ਤਾਂ ਉੱਥੇ ਪਹਿਲਾਂ ਕੋਸ਼ਿਸ਼ ਹੋਈ ਸੀ ਅੱਜ ਤੋਂ ਤਕਰੀਬਨ ਇੱਕ ਹਫ਼ਤਾ ਪਹਿਲਾਂ ਕਿ ਇਸ ਆਇਲ ਟੈਂਕਰ ਨੂੰ ਸੀਜ਼ ਕਰ ਲਿਆ ਜਾਵੇ, ਪਰ ਜਿਹੜਾ ਇਸ ਆਇਲ ਟੈਂਕਰ ਦਾ ਕਰੂ ਸੀ ਉਹਦੇ ਵੱਲੋਂ ਤੁਰੰਤ ਇਸ ਨੂੰ ਯੂ ਟਰਨ ਜਾਂ ਇਸ ਕੱਟ ਮਾਰ ਲਿਆ ਜਾਂਦਾ ਤੇ ਇਹ ਸਿੱਧਾ ਫਿਰ ਰੁੱਖ ਕਰਦਾ ਜੀ ਰੂਸ ਦੇ ਵੱਲ। ਤੇ ਪਿਛਲੇ ਕਈ ਦਿਨਾਂ ਤੋਂ ਅਮਰੀਕੀ ਕੋਸਟ ਗਾਰਡ, ਅਮਰੀਕੀ ਨੇਵੀ ਤੇ ਅਮਰੀਕੀ ਹਵਾਈ ਸੈਨਾ ਇਸ ਟੈਂਕਰ ਨੂੰ ਲੋਕੇਟ ਕਰ ਰਹੀ ਸੀ ਜਾਂ ਕਹਿ ਲਈਏ ਕਿ ਇਸ ਦਾ ਪਿੱਛਾ ਕਰ ਰਹੀ ਸੀ। ਹੁਣ ਤੋਂ ਕਈ ਦਿਨ ਪਹਿਲਾਂ ਵੀ ਦੋ ਤਿੰਨ ਵਾਰ ਅਮਰੀਕਾ ਨੇ ਇਸ ਤੇ ਕਾਬਜ ਹੋਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਫਲ ਰਹੇ। ਤੇ ਅੱਜ ਜਿਹੜੀ ਗੱਲ ਹੈ ਕਿ ਇਹ ਬੀਤੀ ਰਾਤ ਅਮਰੀਕਾ ਨੇ ਆਖਿਰਕਾਰ ਉਹ ਕਰਤਾ ਜਿਹੜਾ ਕਿ ਸ਼ਾਇਦ ਅਮਰੀਕਾ ਨੂੰ ਕਰਨਾ ਨਹੀਂ ਚਾਹੀਦਾ ਸੀ, ਕਿਉਂਕਿ ਵੈਨੇਜ਼ੁਏਲਾ ਦੇ ਨਾਲ ਅਮਰੀਕਾ ਨੇ ਪੰਗਾ ਲਿਆ। ਠੀਕ ਹੈ, ਵੈਨੇਜ਼ੁਏਲਾ ਐਡੀ ਵੱਡੀ ਪਾਵਰ ਨਹੀਂ ਹੈ, ਪਰ ਹੁਣ ਰਸ਼ੀਆ ਦੇ ਨਾਲ ਸਿੱਧੇ ਰੂਪ ਦੇ ਵਿੱਚ ਜਾ ਕੇ ਅਮਰੀਕਾ ਜਾਂ ਕਹਿ ਲਈਏ ਕਿ ਡੋਨਲਡ ਟਰੰਪ ਨੇ ਪੰਗਾ ਲੈ ਲਿਆ। ਹੁਣ ਇਹਦੇ ਵਿੱਚ ਬਹੁਤ ਵੱਡੀ ਐਸਕੇਲੇਸ਼ਨ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਕਿਉਂਕਿ ਰੂਸ ਵੀ ਉੱਧਰੋਂ ਆ ਗਿਆ। ਰੂਸ ਨੇ ਇਹਦੀ ਨਿੰਦਾ ਕੀਤੀ ਹੈ ਇਸ ਅਟੈਕ ਦੀ। ਰੂਸ ਨੇ ਇਹ ਵੀ ਕਿਹਾ ਕਿ ਜਿਹੜਾ ਇੰਟਰਨੈਸ਼ਨਲ ਸਮੁੰਦਰੀ ਲਾਅ ਹੈ ਉਸ ਦੀ ਉਲੰਘਣਾ ਕੀਤੀ ਹੈ ਯੂ ਐਸ ਦੇ ਵੱਲੋਂ। ਰਸ਼ੀਆ ਇਹ ਕਹਿ ਰਿਹਾ ਕਿ ਇਹ ਟੈਂਕਰ ਸਾਡਾ ਆ ਤੇ ਜਿਹੜੇ ਸਾਡੇ ਟੈਂਕਰ ਦੇ ਸਮੇਤ ਜਿਹੜੇ ਕਰਿਊ ਮੈਂਬਰ ਨੇ, ਜਿਹੜੇ ਮੁਲਾਜ਼ਮ ਨੇ ਉਸ ਆਇਲ ਟੈਂਕਰ ਤੇ, ਕਿ ਉਹ ਸਾਰੇ ਰਸ਼ੀਅਨ ਨੇ ਤੇ ਜਲਦ ਤੋਂ ਜਲਦ ਇਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਵੇ। ਯੂ ਐਸ ਏ ਇਹ ਕਹਿ ਰਿਹਾ ਕਿ ਇਸ ਜਹਾਜ਼ ਨੇ ਸਮੁੰਦਰ ਦੇ ਅੱਧੇ ਰਸਤੇ ਦੇ ਵਿੱਚ ਹੀ ਆਪਣਾ ਫਲੈਗ ਚੇਂਜ ਕੀਤਾ, ਕਿ ਪਹਿਲਾਂ ਇਹ ਵੇਲਾ ਵਨ ਦੇ ਨਾਂ ਦੇ ਨਾਲ ਰਜਿਸਟਰਡ ਸੀਗਾ ਤੇ ਜਦੋਂ ਉਹਨਾਂ ਨੇ ਕਹਿੰਦੇ ਦੇਖਿਆ ਕਿ ਅਮਰੀਕਨ ਨੇਵੀ ਇਸ ਟੈਂਕਰ ਦੇ ਪਿੱਛੇ ਲੱਗ ਗਈ ਹੈ ਤਾਂ ਇਸ ਟੈਂਕਰ ਨੇ ਆਪਣਾ ਫਲੈਗ ਚੇਂਜ ਕਰ ਲਿਆ। ਅਮਰੀਕਾ ਇਹਨੂੰ ਸ਼ੈਡੋ ਫਲੀਟ ਦਾ ਨਾਂ ਦੇ ਰਿਹਾ। ਸ਼ੈਡੋ ਫਲੀਟ ਕਿਹਨੂੰ ਕਿਹਾ ਜਾਂਦਾ ਹੈ? ਕਿ ਸਮੁੰਦਰ ਦੇ ਵਿੱਚ ਸਫ਼ਰ ਦੇ ਦੌਰਾਨ ਕੋਈ ਸਮੁੰਦਰੀ ਜਹਾਜ਼ ਜਾਂ ਆਇਲ ਟੈਂਕਰ ਬਾਰ-ਬਾਰ ਆਪਣੀ ਪਛਾਣ ਬਦਲੇ। ਅਮਰੀਕਾ ਕਹਿ ਰਿਹਾ ਕਿ ਇਹ ਆਇਲ ਟੈਂਕਰ ਆਪਣੀ ਬਾਰ-ਬਾਰ ਪਛਾਣ ਬਦਲ ਰਿਹਾ ਸੀ ਤੇ ਆਖਿਰਕਾਰ ਜਦੋਂ ਅਸੀਂ ਇਸ ਦੇ ਕੋਲ ਪਹੁੰਚੇ ਤਾਂ ਇਸ ਨੇ ਰੂਸ ਦਾ ਝੰਡਾ ਆਪਣੇ ਉੱਤੇ ਲਗਾ ਲਿਆ। ਅਮਰੀਕਾ ਇਸ ਗੱਲ ਦੀ ਦੁਹਾਈ ਪਾ ਰਿਹਾ। ਹਾਲਾਂਕਿ ਰਿਪੋਰਟ ਇਹ ਦੱਸਦੀ ਹੈ ਕਿ ਇਹ ਟੈਂਕਰ ਖਾਲੀ ਹੈ, ਇਸ ਦੇ ਵਿੱਚ ਹੈ ਨਹੀਂਗਾ, ਕੋਈ ਤੇਲ ਨਹੀਂ ਹੈ, ਪਰ ਅਮਰੀਕਾ ਕਹਿ ਰਿਹਾ ਕਿ ਇਹ ਜਿਹੜਾ ਆਇਲ ਟੈਂਕਰ ਹੈ ਇਹ ਇਰਾਨੀਅਨ ਆਇਲ, ਵੈਨੇਜ਼ੁਏਲਾ ਦਾ ਆਇਲ ਤੇ ਰਸ਼ੀਅਨ ਆਇਲ ਨੂੰ ਟਰਾਂਸਪੋਰਟ ਕਰਨ ਦੇ ਲਈ ਵਰਤਿਆ ਜਾ ਰਿਹਾ ਸੀ। ਹੁਣ ਅਮਰੀਕਾ ਤੇ ਨਾਲ ਰਸ਼ੀਆ ਦੋਨੋਂ ਵੱਡੀਆਂ ਵਿਸ਼ਵ ਦੀਆਂ ਸ਼ਕਤੀਆਂ ਨੇ ਜਿਨ੍ਹਾਂ ਦੇ ਕੋਲ ਬਹੁਤ ਵੱਡੀਆਂ ਸੈਨਾਵਾਂ ਨੇ, ਸੁਪਰ ਪਾਵਰਸ ਨੇ ਦੋਨੋਂ, ਤੇ ਦੋਨੋਂ ਇਸ ਆਇਲ ਟੈਂਕਰ ਨੂੰ ਲੈ ਕੇ ਆਮੋ ਸਾਹਮਣੇ ਹੋ ਗਈਆਂ ਨੇ। ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਸਮੁੰਦਰੀ ਟਰੈਵਲ ਜਾਂ ਸ਼ਿਪਸ ਦਾ ਜਿਹੜਾ ਡਾਟਾ ਹੈ, ਜਿਵੇਂ ਰਡਾਰ ਡਾਟਾ ਹੁੰਦਾ, ਉਸ ਦੇ ਵਿੱਚ ਵੈਲਾ ਵਨ ਨਾਂ ਦਾ ਇਹ ਜਿਹੜਾ ਜਹਾਜ਼ ਹੈ ਇਹ ਸਭ ਤੋਂ ਪਹਿਲਾਂ ਦੇਖਿਆ ਗਿਆ। ਤਸਵੀਰ ਤੇ ਤੁਹਾਨੂੰ ਇਸ ਵੇਲੇ ਇਸ ਤੋਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਜਿਹੜਾ ਨੈਰੋ ਸੀ ਤੋਂ ਹੁੰਦੇ ਹੋਏ ਸਪੇਨ ਦੇ ਕੋਲੋਂ ਹੋ ਕੇ ਇਹ ਜਹਾਜ਼ ਹੈ ਜਿਹੜਾ ਇਹ ਵੈਨੇਜ਼ੁਏਲਾ ਦੇ ਵੱਲ ਵੱਧ ਰਿਹਾ ਸੀ। ਲਾਲ ਜਿਹੜੀ ਲਾਈਨ ਹੈ ਇਹ ਇਸ ਦੇ ਰੂਟ ਨੂੰ ਦਰਸਾਉਂਦੀ ਹੈ ਤੇ ਇੱਥੇ ਬਿਲਕੁਲ ਵੈਨੇਜ਼ੁਏਲਾ ਦੇ ਨੇੜੇ ਤੇ ਕੈਰੇਬੀਅਨ ਸੀ ਦੇ ਕੋਲ ਜਦੋਂ ਅਮਰੀਕਾ ਦੀ ਨੇਵੀ ਨੇ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਜਿਹੜਾ ਆਇਲ ਟੈਂਕਰ ਹੈ ਇਹ ਫੌਰੀ ਤੌਰ ਤੇ ਟਰਨ ਲੈ ਕੇ ਇਹ ਰਸ਼ੀਆ ਦੇ ਵੱਲ ਨੂੰ ਵੱਧ ਜਾਂਦਾ। ਤੇ ਇਸ ਵੇਲੇ ਜਦੋਂ ਯੂ ਐਸ ਏ ਨੇ ਇਸ ਤੇ ਕਬਜ਼ਾ ਕੀਤਾ ਤੇ ਇਹ ਆਈਸਲੈਂਡ ਤੋਂ ਤਕਰੀਬਨ ਡੇਢ ਦੋ ਸੌ ਕਿਲੋਮੀਟਰ, ਤਕਰੀਬਨ ਇੱਕ ਸੌ ਨੱਬੇ ਕਿਲੋਮੀਟਰ ਦੀ ਦੂਰੀ ਤੇ ਆ। ਹਾਲਾਂਕਿ ਆਈਸਲੈਂਡ ਦਾ ਜਿਹੜਾ ਵਾਟਰ ਲਾਅ ਇਹ ਇਸ ਥਾਂ ਤੇ ਨਹੀਂ ਲੱਗਦਾ, ਇਸ ਥਾਂ ਤੇ ਜਿਹੜਾ ਇੰਟਰਨੈਸ਼ਨਲ ਲਾਅ ਹੈ ਸਮੁੰਦਰ ਦਾ ਉਹ ਲਾਗੂ ਹੁੰਦਾ ਹੈ। ਤੇ ਰਸ਼ੀਆ ਇਹ ਕਹਿ ਰਿਹਾ ਕਿ ਇਸ ਤਰੀਕੇ ਦੇ ਨਾਲ ਇੰਟਰਨੈਸ਼ਨਲ ਸਮੁੰਦਰ ਦੇ ਵਿੱਚ ਅਮਰੀਕਾ ਨੇ ਜਿਸ ਤਰੀਕੇ ਦੇ ਨਾਲ ਸਾਡੇ ਆਇਲ ਟੈਂਕਰ ਤੇ ਹਮਲਾ ਕੀਤਾ, ਉਸ ਤੇ ਕਬਜ਼ਾ ਕੀਤਾ ਆ, ਇਹ ਗੈਰ ਕਾਨੂੰਨੀ ਹੈ। ਹਾਲਾਂਕਿ ਹਾਲੇ ਤੱਕ ਜਿਹੜੇ ਰਸ਼ੀਅਨ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਪਰ ਡੋਨਲਡ ਟਰੰਪ ਇਹ ਕਹਿ ਰਿਹਾ ਕਿ ਇਸ ਦੇ ਨਾਲ ਕੋਈ ਫਰਕ ਨਹੀਂ ਪਊਗਾ ਅਮਰੀਕਾ ਤੇ ਰਸ਼ੀਆ ਨੂੰ, ਕਿ ਪੁਤਿਨ ਮੇਰੇ ਚੰਗੇ ਦੋਸਤ ਨੇ। ਡੋਨਲਡ ਟਰੰਪ ਇਸੇ ਤਰੀਕੇ ਦੇ ਨਾਲ ਕਾਰਡ ਖੇਡਦੇ ਨੇ। ਉਹਨਾਂ ਨੂੰ ਪਤਾ ਹੈ ਕਿ ਵੈਨੇਜ਼ੁਏਲਾ ਦੇ ਉੱਤੇ ਅਟੈਕ ਤਾਂ ਉਹਨਾਂ ਨੇ ਕਰ ਲਿਆ, ਜਿਸ ਨੂੰ ਲੈ ਕੇ ਰਸ਼ੀਆ ਵੀ ਔਖਾ, ਚਾਈਨਾ ਵੀ ਔਖਾ, ਨਾਰਥ ਕੋਰੀਆ ਵੀ ਔਖਾ ਹੈ, ਕਿਉਂਕਿ ਵੈਨੇਜ਼ੁਏਲਾ ਅਮਰੀਕਾ ਨੂੰ ਛੱਡ ਕੇ ਰਸ਼ੀਆ, ਚਾਈਨਾ ਤੇ ਨਾਰਥ ਕੋਰੀਆ ਦੇ ਨਾਲ ਚੰਗੇ ਸਬੰਧ ਬਣਾ ਰਿਹਾ ਸੀ। ਚੀਨ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਵੈਨੇਜ਼ੁਏਲਾ ਦੇ ਵਿੱਚ ਆਇਲ ਕੱਢਣ ਦਾ ਕੰਮ ਆਲਮੋਸਟ ਕਰ ਚੁੱਕੀਆਂ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਕਈ ਹਜ਼ਾਰ ਕਰੋੜ ਜਿਹੜੇ ਡਾਲਰ ਨੇ ਉਹ ਚਾਈਨਾ ਵੈਨੇਜ਼ੁਏਲਾ ਦੇ ਵਿੱਚ ਨਿਵੇਸ਼ ਕਰ ਚੁੱਕਿਆ। ਸੋ ਇਹ ਤਾਂ ਵੈਨੇਜ਼ੁਏਲਾ ਦੀ ਗੱਲ ਸੀ, ਉੱਥੇ ਤੱਕ ਜੇਕਰ ਅਮਰੀਕਾ ਸੀਮਤ ਰਹਿੰਦਾ ਤਾਂ ਕਿਤੇ ਨਾ ਕਿਤੇ ਸ਼ਾਇਦ ਠੀਕ ਸੀ। ਹਾਲਾਂਕਿ ਪੂਰੀ ਦੁਨੀਆ ਦੇ ਵਿੱਚ ਜਾਂ ਯੂਨਾਈਟਿਡ ਨੇਸ਼ਨ ਦੀ ਜਿਹੜੀ ਮੀਟਿੰਗ ਬੁਲਾਈ ਗਈ ਉਸ ਦੇ ਵਿੱਚ ਪੂਰੀ ਦੁਨੀਆ ਨੇ ਅਮਰੀਕਾ ਦੇ ਵੱਲੋਂ ਕੀਤੀ ਗਈ ਇਸ ਕਾਰਵਾਈ ਤੇ ਜਿਹੜੀ ਵੈਨੇਜ਼ੁਏਲਾ ਤੇ ਕੀਤੀ ਗਈ ਹੈ ਉਸ ਤੇ ਸਵਾਲ ਖੜੇ ਕੀਤੇ ਸੀ। ਪਰ ਬਜਾਏ ਉਸ ਦੇ ਕਿ ਅਮਰੀਕਾ ਥੋੜਾ ਜਿਹਾ ਸ਼ਾਂਤ ਰਹਿੰਦਾ, ਅਮਰੀਕਾ ਨੇ ਸਿੱਧਾ ਆ ਕੇ ਹੁਣ ਰਸ਼ੀਆ ਦੇ ਇਸ ਆਇਲ ਟੈਂਕਰ ਤੇ ਹਮਲਾ ਕੀਤਾ। ਉਸ ਤੇ ਆਪਣੇ ਕੋਸਟ ਗਾਰਡ ਦੀ ਟੀਮ ਹੈ ਜਿਹੜੀ ਉਹ ਹਵਾਈ ਜਹਾਜ਼ ਦੇ ਰਾਹੀਂ ਉਹ ਲੈਂਡ ਕਰਵਾਈ ਤੇ ਫਿਰ ਉਹਨਾਂ ਨੇ ਅਮਰੀਕਾ ਨੇ ਇਸ ਆਇਲ ਟੈਂਕਰ ਨੂੰ ਕਬਜ਼ੇ ਵਿੱਚ ਲੈ ਲਿਆ। ਤੇ ਆਇਲ ਟੈਂਕਰ ਤੇ ਜਿੰਨੇ ਵੀ ਇਸ ਵੇਲੇ ਕਰੂ ਮੈਂਬਰ ਨੇ ਉਹਨਾਂ ਸਾਰਿਆਂ ਨੂੰ ਅਮਰੀਕਾ ਦੀ ਨੇਵੀ ਕੋਸਟ ਗਾਰਡ ਨੇ ਬੰਦੀ ਬਣਾ ਰੱਖਿਆ। ਇਸ ਤੋਂ ਪਹਿਲਾਂ ਜਦੋਂ ਰਸ਼ੀਆ ਦੇ ਕੋਲ ਇਸ ਤਰੀਕੇ ਦੀਆਂ ਖਬਰਾਂ ਪਹੁੰਚੀਆਂ ਕਿ ਅਮਰੀਕਾ ਉਹਨਾਂ ਦੇ ਝੰਡੇ ਵਾਲੇ ਆਇਲ ਟੈਂਕਰ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਰਸ਼ੀਆ ਨੇ ਵੀ ਆਪਣੇ ਜਿਹੜੀ ਇੱਕ ਸਬਮੈਰੀਨ ਤੇ ਕੁਝ ਕੋਸਟ ਗਾਰਡ ਦੀਆਂ ਟੀਮਾਂ ਸੀਗੀਆਂ ਉਹ ਇਸ ਟੈਂਕਰ ਦੇ ਵੱਲ ਰਵਾਨਾ ਕੀਤੀਆਂ ਗਈਆਂ ਸੀ, ਪਰ ਹਾਲੇ ਤੱਕ ਉਹ ਇਸ ਟੈਂਕਰ ਤੱਕ ਨਹੀਂ ਪਹੁੰਚੀਆਂ। ਹੁਣ ਸਵਾਲ ਇਹ ਹੈ ਕਿ ਇੱਕ ਪਾਸੇ ਤਾਂ ਰਸ਼ੀਆ ਦਾ ਟੈਂਕਰ ਹੈ ਜਿਸ ਨੂੰ ਅਮਰੀਕਾ ਨੇ ਕਬਜ਼ੇ 'ਚ ਲੈ ਲਿਆ ਤੇ ਦੂਸਰੇ ਪਾਸੇ ਸਬਮੈਰੀਨ ਜਿਹੜੀ ਪਣਡੁੱਬੀ ਹੁੰਦੀ ਹੈ ਉਹ ਰਸ਼ੀਆ ਦੇ ਵੱਲੋਂ ਭੇਜੀ ਗਈ ਆ ਆਪਣੇ ਇਸ ਆਇਲ ਟੈਂਕਰ ਦੇ ਵੱਲ। ਤੇ ਕੀ ਜਦੋਂ ਰਸ਼ੀਆ ਦੀ ਇਹ ਸਬਮੈਰਿਨ ਤੇ ਜਿਹੜੇ ਉਹਦੇ ਕੋਸਟ ਗਾਰਡ ਨੇ ਜਾਂ ਹੋਰ ਸਮੁੰਦਰੀ ਜਹਾਜ਼ ਨੇ ਜਿਹੜੇ ਕਿ ਇਸ ਟੈਂਕਰ ਦੀ ਸੁਰੱਖਿਆ ਦੇ ਲਈ ਭੇਜੇ ਗਏ ਸੀ ਰੂਸ ਦੇ ਵੱਲੋਂ, ਉਹ ਜਦੋਂ ਇਸ ਥਾਂ ਤੇ ਪਹੁੰਚਣਗੇ, ਆਈਸਲੈਂਡ ਦੇ ਕੋਲ ਨਾਰਥ ਅਟਲਾਂਟਿਕ ਦੇ ਵਿੱਚ ਪਹੁੰਚਣਗੇ, ਜਿੱਥੇ ਅਮਰੀਕਾ ਨੇ ਇਸ ਟੈਂਕਰ ਨੂੰ ਕਾਬੂ ਕੀਤਾ ਹੋਇਆ, ਤਾਂ ਉੱਥੇ ਹਾਲਾਤ ਕੀ ਬਣਨਗੇ? ਸੋ ਇਸ ਤੋਂ ਮੰਨਿਆ ਇਹ ਜਾ ਰਿਹਾ ਕਿ ਵੈਨੇਜ਼ੁਏਲਾ ਦੀ ਘਟਨਾ ਤੋਂ ਬਾਅਦ ਰਸ਼ੀਆ ਤੇ ਅਮਰੀਕਾ ਹੁਣ ਇਸ ਇੱਕ ਆਇਲ ਟੈਂਕਰ ਨੂੰ ਲੈ ਕੇ ਆਮੋ ਸਾਹਮਣੇ ਖੜਦੇ ਨਜ਼ਰ ਆਉਣਗੇ, ਕਿਉਂਕਿ ਦੂਸਰੇ ਪਾਸੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਸ਼ੀਆ ਨੇ ਜਿਹੜਾ ਯੂਕਰੇਨ ਦੇ ਉੱਤੇ ਅਟੈਕ ਕੀਤਾ ਹੋਇਆ, ਉਸ ਤੋਂ ਬਾਅਦ ਅਮਰੀਕਾ ਨੇ ਰਸ਼ੀਆ ਦੇ ਉੱਤੇ ਬਹੁਤ ਸਾਰੀਆਂ ਪਾਬੰਦੀਆਂ ਲਾਈਆਂ, ਜਿਹਦੇ ਵਿੱਚੋਂ ਇੱਕ ਪਾਬੰਦੀ ਇਹ ਸੀ ਕਿ ਰੂਸ ਦਾ ਜਿਹੜਾ ਆਇਲ ਆ ਉਹ ਕੋਈ ਵੀ ਦੇਸ਼ ਖਰੀਦੂਗਾ ਨਹੀਂ। ਪਰ ਤੁਹਾਨੂੰ ਸਭ ਨੂੰ ਪਤਾ ਹੈ ਕਿ ਰੂਸ ਦਾ ਆਇਲ ਜਦੋਂ ਯੂਰਪ ਦੇ ਵਿੱਚ ਵਿਕਣਾ ਬੰਦ ਹੋਇਆ ਤਾਂ ਰੂਸ ਨੇ ਅਲਟਰਨੇਟਰ ਲੱਭਿਆ ਭਾਰਤ ਨੂੰ। ਭਾਰਤ ਨੂੰ ਰੂਸ ਸਸਤੇ ਦਾਮ ਤੇ ਜਿਹੜਾ ਕਰੂਡ ਆਇਲ ਆ ਉਹ ਪਿਛਲੇ ਕਈ ਸਾਲਾਂ ਤੋਂ ਵੇਚਦਾ ਆ ਰਿਹਾ। ਇਸ ਗੱਲ ਤੇ ਵੀ ਅਮਰੀਕਾ ਨਾਰਾਜ਼ ਹੈ। ਔਰ ਦੂਸਰੀ ਗੱਲ ਇਹ ਹੈ ਕਿ ਆਈਸਲੈਂਡ ਤੇ ਜਿਹੜਾ ਇੰਗਲੈਂਡ ਹੈ, ਇਸ ਦੇ ਦਰਮਿਆਨ ਜਿਹੜਾ ਅਟਲਾਂਟਿਕ ਓਸ਼ਨ ਪੈਂਦਾ, ਉਸ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਰਸ਼ੀਆ ਦਾ ਜਿਹੜਾ ਆਇਲ ਟੈਂਕਰ ਹੈ ਇਹ ਇੱਥੇ ਖੜਾ ਸੀ ਜਾਂ ਜਾ ਰਿਹਾ ਸੀ, ਜਿੱਥੇ ਇਹਨੂੰ ਸੀਜ਼ ਕੀਤਾ ਗਿਆ। ਅੱਜ ਤੋਂ ਇੱਕ ਦਿਨ ਪਹਿਲਾਂ ਯੂਕੇ ਜਿਹੜੀ ਸਰਕਾਰ ਸੀ ਇੰਗਲੈਂਡ ਦੀ ਜਾਂ ਯੂਕੇ ਦੀ ਡਿਫੈਂਸ ਮਿਨਿਸਟਰੀ ਸੀ, ਉਹ ਇਹ ਕਹਿ ਰਹੀ ਸੀ ਕਿ ਦੇਖੋ ਜੀ, ਇਹ ਦੋ ਦੇਸ਼ਾਂ ਦਾ ਆਪਸੀ ਮਸਲਾ, ਅਸੀਂ ਯਾਨੀ ਕਿ ਯੂਕੇ ਇਸ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਕਰੂਗਾ। ਪਰ ਅਮਰੀਕਾ ਦੇ ਪ੍ਰੈਸ਼ਰ ਦੇ ਹੇਠ ਯੂਕੇ ਨੂੰ ਆਉਣਾ ਪਿਆ ਤੇ ਅਮਰੀਕਾ ਨੇ ਇਹ ਜਿਹੜਾ ਆਇਲ ਟੈਂਕਰ ਰਸ਼ੀਆ ਦਾ ਇਸ ਤੇ ਕਬਜ਼ਾ ਕੀਤਾ ਜਾਂ ਇਸ ਨੂੰ ਕੈਪਚਰ ਕੀਤਾ। ਇਸ ਦੇ ਵਿੱਚ ਯੂਕੇ ਡਿਫੈਂਸ ਜਿਹੜੀ ਸੈਨਾ, ਯੂਕੇ ਦੀ ਨੇਵੀ ਦੇ ਵੱਲੋਂ ਵੀ ਸਹਾਇਤਾ ਜਿਹੜੀ ਅਮਰੀਕਾ ਦੀ ਕੀਤੀ ਗਈ ਹੈ, ਕਿਉਂਕਿ ਇਹ ਫਾਈਵ ਐਲੀ ਦੇ ਵਿੱਚ ਨੇ। ਸੋ ਪੰਜ ਐਸੇ ਦੇਸ਼ ਨੇ ਜਿਹੜੇ ਸਿੱਧੇ ਰੂਪ ਦੇ ਵਿੱਚ ਇਕੱਠੇ ਨੇ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਇਹ ਸਾਰੇ ਮਿਲਾ ਕੇ। ਸੋ ਹੁਣ ਗੱਲ ਕਿੱਧਰ ਨੂੰ ਜਾਊਗੀ, ਇਹ ਵੱਡਾ ਸਵਾਲ ਪੈਦਾ ਹੋ ਰਿਹਾ। ਤੇ ਇੱਕ ਪਾਸੇ ਤਾਂ ਯੂ ਰੂਸ ਤੇ ਯੂਕਰੇਨ ਦੀ ਜੰਗ ਹੈ, ਦੂਸਰੇ ਪਾਸੇ ਅਮਰੀਕਾ ਨੇ ਵੈਨੇਜ਼ੁਏਲਾ ਦੇ ਸਿੱਧੇ ਜਾ ਕੇ ਰਾਸ਼ਟਰਪਤੀ ਨੂੰ ਚੱਕ ਲਿਆ। ਇਹ ਦੋਨੇ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੁੰਦੇ ਜਾ ਰਹੇ ਨੇ। ਤੇ ਤੀਸਰਾ ਇਹ ਹੈ ਕਿ ਅਮਰੀਕਾ ਨੇ ਹੁਣ ਸਿੱਧਾ ਰਸ਼ੀਅਨ ਟੈਂਕਰ ਦੇ ਉੱਤੇ ਜਿਹੜਾ ਹਮਲਾ ਕੀਤਾ, ਉਸ ਨੂੰ ਰਸ਼ੀਆ ਸਿੱਧੇ ਰੂਪ ਦੇ ਵਿੱਚ ਆਪਣੇ ਦੇਸ਼ ਤੇ ਹੋਇਆ ਅਟੈਕ ਦੱਸ ਰਿਹਾ। ਤਾਂ ਕੀ ਹੁਣ ਇਹ ਦੋ ਸੁਪਰ ਪਾਵਰ ਇਸ ਇੱਕ ਆਇਲ ਟੈਂਕਰ ਨੂੰ ਲੈ ਕੇ ਆਮੋ ਸਾਹਮਣੇ ਹੋ ਜਾਣਗੀਆਂ? ਕੀ ਅਟਲਾਂਟਿਕ ਓਸ਼ਨ ਦੇ ਵਿੱਚ ਦੋਨਾਂ ਦੇਸ਼ਾਂ ਦੀਆਂ ਜਿਹੜੀ ਨੇਵੀ ਹੈ ਜਾਂ ਸੈਨਾ ਆ ਉਹ ਆਮਣੇ ਸਾਹਮਣੇ ਹੋ ਜੂਗੀ ਇਸ ਇੱਕ ਆਇਲ ਟੈਂਕਰ ਨੂੰ ਲੈ ਕੇ? ਬਹੁਤ ਵੱਡੇ ਇਹ ਸਵਾਲ ਨੇ, ਬਹੁਤ ਵੱਡਾ ਖਤਰਾ ਇਸ ਵੇਲੇ ਇਸ ਇੱਕ ਟੈਂਕਰ ਨੂੰ ਲੈ ਕੇ ਪੂਰੀ ਦੁਨੀਆ ਨੂੰ ਹੋ ਗਿਆ, ਕਿਉਂਕਿ ਜੇਕਰ ਇਹ ਦੋਨੋਂ ਸੁਪਰ ਪਾਵਰ ਇਸ ਆਇਲ ਟੈਂਕਰ ਦੇ ਕਰਕੇ ਆਪਸ ਦੇ ਵਿੱਚ ਭਿੜਦੀਆਂ ਨੇ ਕਿਉਂਕਿ ਰਸ਼ੀਆ ਪਹਿਲਾਂ ਹੀ ਨਾਰਾਜ਼ ਹੈ, ਚਾਈਨਾ ਪਹਿਲਾਂ ਹੀ ਨਾਰਾਜ਼ ਹੈ, ਨਾਰਥ ਕੋਰੀਆ ਪਹਿਲਾਂ ਹੀ ਨਾਰਾਜ਼ ਹੈ ਅਮਰੀਕਾ ਦੇ ਉੱਤੇ ਕਿ ਕਿਸ ਤਰੀਕੇ ਨਾਲ ਤੁਸੀਂ ਇੰਟਰਨੈਸ਼ਨਲ ਲਾਅ ਦੀ ਉਲੰਘਣਾ ਕਰਕੇ ਵੈਨੇਜ਼ੁਏਲਾ ਦਾ ਜਿਹੜਾ ਰਾਸ਼ਟਰਪਤੀ ਆ ਉਹ ਤੁਸੀਂ ਚੱਕ ਲਿਆ। ਉਸ ਉਸ ਦੀ ਫੌਰੀ ਤੌਰ ਤੇ ਰਿਹਾਈ ਦੀ ਮੰਗ ਵੀ ਇਹ ਦੇਸ਼ ਕਰ ਰਹੇ ਨੇ। ਈਰਾਨ ਵੀ ਇਸ ਦੇ ਵਿੱਚ ਮੋਹਰੀ ਹੈ, ਕਿਉਂਕਿ ਈਰਾਨ ਤੇ ਵੀ ਅਸੀਂ ਸਾਰੇ ਜਾਣਦੇ ਹਾਂ ਕਿ ਜਿਸ ਵੇਲੇ ਈਰਾਨ ਤੇ ਇਜ਼ਰਾਈਲ ਆਮੋ ਸਾਹਮਣੇ ਸੀ, ਉਸ ਵੇਲੇ ਅਮਰੀਕਾ ਨੇ ਹੀ ਆਪਣੇ ਸਟੈਲਥ ਬੰਬਰ ਭੇਜ ਕੇ ਈਰਾਨ ਦੇ ਪਰਮਾਣੂ ਟਿਕਾਣਿਆਂ ਨੂੰ ਨਸ਼ਟ ਕੀਤਾ ਸੀ, ਤਾਂ ਈਰਾਨ ਉਸ ਗੱਲ ਦਾ ਵੀ ਬਦਲਾ ਲੈ ਰਿਹਾ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ, ਪੂਰਾ ਜੀਓ ਪੋਲੀਟੀਕਲ ਜਿਹੜਾ ਮਾਹੌਲ ਹੈ ਇਸ ਵੇਲੇ ਦੋ ਹਜ਼ਾਰ ਛੱਬੀ ਜਦੋਂ ਦਾ ਚੜ੍ਹਿਆ, ਕਾਫੀ ਜ਼ਿਆਦਾ ਚਿੰਤਾਜਨਕ ਹਾਲਾਤ ਇਹਦੇ ਵਿੱਚ ਬਣ ਰਹੇ ਨੇ। ਤਾਂ ਇਸ ਇੱਕ ਛੋਟੇ ਜਿਹੇ ਆਇਲ ਨੂੰ ਲੈ ਕੇ ਹੁਣ ਦੋ ਮਹਾਸ਼ਕਤੀਆਂ ਵਿਸ਼ਵ ਦੀਆਂ ਆਮੇ ਆਮੋ ਸਾਹਮਣੇ ਹੋਣ ਜਾ ਰਹੀਆਂ ਨੇ। ਹਾਲਾਂਕਿ ਟਰੰਪ ਤਾਂ ਦਾਅਵਾ ਕਰ ਰਿਹਾ ਕਿ ਵਲਾਦੀਮੀਰ ਪੁਤਿਨ ਤਾਂ ਮੇਰੇ ਦੋਸਤ ਨੇ, ਅਸੀਂ ਬੈਠ ਕੇ ਗੱਲ ਸੁਲਝਾ ਲਿਆਂਗੇ, ਪਰ ਹਾਲੇ ਤੱਕ ਯਾਦ ਰੱਖਣਾ ਚਾਹੀਦਾ ਕਿ ਵਲਾਦੀਮੀਰ ਪੁਤਿਨ ਦਾ ਇਸ ਬਾਰੇ ਕੋਈ ਵੀ ਬਿਆਨ ਨਹੀਂ ਆਇਆ। ਰਿਪੋਰਟਾਂ ਇਹ ਦੱਸ ਰਹੀਆਂ ਨੇ ਕਿ ਵਲਾਦੀਮੀਰ ਪੁਤਿਨ ਹਜੇ ਜਿਹੜੀ ਕ੍ਰਿਸਮਸ ਮਨਾਈ ਜਾ ਰਹੀ ਹੈ ਰਸ਼ੀਆ ਦੇ ਵਿੱਚ, ਉਸ ਦੇ ਵਿੱਚ ਵਿਅਸਤ ਨੇ। ਰਸ਼ੀਆ ਦੇ ਡਿਫੈਂਸ ਮਿਨਿਸਟਰੀ ਦੇ ਵੱਲੋਂ ਇਸ ਗੱਲ ਦੀ ਨਿੰਦਾ ਕੀਤੀ ਗਈ ਆ। ਰਸ਼ੀਆ ਦੀ ਡਿਫੈਂਸ ਮਿਨਿਸਟਰੀ ਨੇ ਸਿੱਧੇ ਤੌਰ ਤੇ ਮੰਗ ਕਰ ਲਈ ਹੈ ਕਿ ਜਲਦ ਤੋਂ ਜਲਦ ਸਾਡੇ ਜਹਾਜ਼ ਨੂੰ, ਇਸ ਆਇਲ ਟੈਂਕਰ ਨੂੰ ਤੇ ਆਇਲ ਟੈਂਕਰ ਤੇ ਜਿਹੜੇ ਵੀ ਰਸ਼ੀਅਨ ਤੁਸੀਂ ਕੈਪਚਰ ਕੀਤੇ ਨੇ, ਉਹਨੂੰ ਫੌਰੀ ਤੌਰ ਤੇ ਛੱਡੋ, ਉਹਨਾਂ ਨੂੰ ਸਾਡੇ ਦੇਸ਼ ਰੂਸ ਦੇ ਵਿੱਚ ਭੇਜੋ। ਹੁਣ ਦੇਖਣਾ ਇਹ ਹੈ ਕਿ ਅਮਰੀਕਾ ਜਾਂ ਡੋਨਲਡ ਟਰੰਪ ਰਸ਼ੀਆ ਦੀ ਇਸ ਮੰਗ ਤੇ ਕਿੰਨਾ ਕੁ ਗੌਰ ਕਰਦਾ, ਕਿਉਂਕਿ ਅਮਰੀਕਾ ਨੇ ਇੱਕ ਵੱਡਾ ਪੰਗਾ ਲੈ ਲਿਆ ਆ ਰਸ਼ੀਆ ਦੇ ਆਇਲ ਟੈਂਕਰ ਨੂੰ ਸੀਜ਼ ਕਰਕੇ। ਇੱਥੇ ਗੱਲ ਇੱਕ ਉਹ ਕਹਿੰਦੇ ਆ ਨਾ ਆਪਾਂ, ਇੱਕ ਗੱਲ ਹੁੰਦੀ ਹੈ ਕਿ ਗਲੇ 'ਚ ਜਦੋਂ ਹੱਡੀ ਫਸ ਜਾਂਦੀ ਹੈ, ਨਾ ਉਹਨੂੰ ਬਾਹਰ ਕੱਢਿਆ ਜਾਂਦਾ, ਨਾ ਉਹਨੂੰ ਅੰਦਰ ਨਿਘਾਰਿਆ ਜਾਂਦਾ। ਸੋ ਅਮਰੀਕਾ ਦੀ ਹਾਲਤ ਪਿਛਲੇ ਕਈ ਹਫ਼ਤਿਆਂ ਤੋਂ ਐਸੀ ਬਣੀ ਹੋਈ ਸੀ, ਕਿਉਂਕਿ ਅਮਰੀਕਾ ਬਾਰ-ਬਾਰ ਕੋਸ਼ਿਸ਼ ਕਰ ਰਿਹਾ ਸੀ ਇਸ ਆਇਲ ਟੈਂਕਰ ਨੂੰ ਕਬਜ਼ੇ 'ਚ ਲੈਣ ਦੀ। ਹੁਣ ਜੇ ਤਾਂ ਅਮਰੀਕਾ ਇਸੇ ਤਰੀਕੇ ਦੇ ਨਾਲ ਇਸ ਆਇਲ ਟੈਂਕਰ ਨੂੰ ਛੱਡ ਦਿੰਦਾ ਕਿ ਹਾਂ ਜਾਂਦਾ ਤਾਂ ਜਾਵੇ ਰੂਸ ਦੇ ਵੱਲ, ਕੋਈ ਗੱਲ ਨਹੀਂ, ਤਾਂ ਫਿਰ ਅਮਰੀਕਾ ਦੇ ਉੱਤੇ ਸਵਾਲ ਖੜੇ ਹੋ ਜਾਣੇ ਸੀ ਕਿ ਕੈਸਾ ਅਮਰੀਕਾ, ਇੱਕ ਪਾਸੇ ਤਾਂ ਤੁਸੀਂ ਵੈਨੇਜ਼ੁਏਲਾ ਦਾ ਰਾਸ਼ਟਰਪਤੀ ਚੱਕ ਲਿਆ ਤੇ ਦੂਸਰੇ ਪਾਸੇ ਤੁਹਾਡੇ ਤੋਂ ਸਮੁੰਦਰ ਦੇ ਵਿੱਚ ਚੱਲ ਰਿਹਾ ਇੱਕ ਜਿਹਨੂੰ ਤੁਸੀਂ ਗੈਰ ਕਾਨੂੰਨੀ ਜਹਾਜ਼ ਦੱਸ ਰਹੇ ਹੋ ਆਇਲ ਟੈਂਕਰ, ਉਹ ਤੁਹਾਡੇ ਤੋਂ ਕਬਜ਼ੇ 'ਚ ਨਹੀਂ ਲਿਆ ਗਿਆ। ਤੇ ਦੂਸਰੇ ਪਾਸੇ ਹੁਣ ਤੱਕ ਇਹ ਗੱਲ ਕਹੀ ਜਾ ਰਹੀ ਸੀ ਕਿ ਜੇ ਅਮਰੀਕਾ ਰੂਸ ਦੇ ਇਸ ਆਇਲ ਟੈਂਕਰ ਨੂੰ ਕਬਜ਼ੇ 'ਚ ਲੈਂਦਾ ਤਾਂ ਰੂਸ ਸਿੱਧਾ ਆਪਣੇ ਇਸ ਆਇਲ ਟੈਂਕਰ ਨੂੰ ਬਚਾਉਣ ਦੇ ਲਈ ਆਊਗਾ ਤੇ ਦੋ ਵਿਸ਼ਵ ਦੀਆਂ ਮਹਾਨ ਸ਼ਕਤੀਆਂ ਆਪਸ ਦੇ ਵਿੱਚ ਭਿੜਨ ਦੇ ਲਈ ਮਜਬੂਰ ਹੋ ਜਾਣਗੀਆਂ। ਸੋ ਗੱਲ ਇਹੀ ਹੈ ਕਿ ਬਹੁਤ ਸਾਰੇ ਜਿਹੜੇ ਭਵਿੱਖ ਵਕਤਾ ਸੀ, ਚਾਹੇ ਉਹ ਨਾਸਤਰੇਦਮਸ ਸੀ, ਚਾਹੇ ਉਹ ਬਾਬਾ ਵੈਂਗਾ ਸੀ, ਉਹਨਾਂ ਨੇ ਪਹਿਲਾਂ ਹੀ ਭਵਿੱਖਬਾਣੀਆਂ ਕੀਤੀਆਂ ਹੋਈਆਂ ਨੇ ਕਿ ਇੱਕ ਤਾਂ ਵਿਸ਼ਵ ਦਾ ਜਿਹੜਾ ਜੀਓਪੋਲੀਟੀਕਲ ਆਰਡਰ ਹੈ ਉਹ ਬਦਲੂਗਾ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਜਾਂ ਛੱਬੀ ਜਾਂ ਸਤਾਈ ਦੇ ਵਿੱਚ ਤੀਸਰਾ ਵਿਸ਼ਵ ਯੁੱਧ ਸ਼ੁਰੂ ਹੋ ਸਕਦਾ ਹੈ। ਸੋ ਕੀ ਤੀਸਰੇ ਤੀਸਰੇ ਵਿਸ਼ਵ ਯੁੱਧ ਦੀ ਜਿਹੜੀ ਸ਼ੁਰੂਆਤ ਹੈ ਉਹ ਇਸ ਛੋਟੇ ਜਿਹੇ ਆਇਲ ਟੈਂਕਰ ਦੇ ਕਰਕੇ ਹੋ ਜਾਊਗੀ? ਕਿਉਂਕਿ ਬਹੁਤ ਵਾਰ ਅਸੀਂ ਦੇਖਦੇ ਹਾਂ ਕਿ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਟਲ ਜਾਂਦੀਆਂ ਨੇ, ਪਰ ਇੱਕ ਛੋਟੀ ਜਿਹੀ ਘਟਨਾ ਦੇ ਕਰਕੇ ਬਹੁਤ ਵੱਡੇ ਯੁੱਧ ਹੋ ਜਾਂਦੇ ਨੇ। ਸੋ ਕੀ ਵਿਸ਼ਵ ਯੁੱਧ ਦੀ ਸ਼ੁਰੂਆਤ ਇਸੇ ਆਇਲ ਟੈਂਕਰ ਤੇ ਕੀਤੇ ਗਏ ਅਮਰੀਕਾ ਦੇ ਕਬਜ਼ੇ ਤੋਂ ਬਾਅਦ ਸ਼ੁਰੂ ਹੋ ਜਾਏਗੀ? ਤੇ ਕੀ ਰੂਸ, ਚਾਈਨਾ, ਨਾਰਥ ਕੋਰੀਆ ਇੱਕ ਪਾਸੇ ਹੋ ਜਾਣਗੇ ਤੇ ਅਮਰੀਕਾ ਤੇ ਆਪਣੇ ਸਹਿਯੋਗੀ ਜਿਹੜੇ ਨੈਟੋ ਦੇ ਦੇਸ਼ ਨੇ ਉਹ ਇੱਕ ਪਾਸੇ ਹੋਣਗੇ? ਤਾਂ ਕੀ ਇਹ ਇਹ ਸਾਰੀਆਂ ਜਿਹੜੀਆਂ ਘਟਨਾਵਾਂ ਨੇ ਇਹ ਪੂਰੀ ਦੁਨੀਆ ਨੂੰ ਤੀਸਰੇ ਵਿਸ਼ਵ ਯੁੱਧ ਦੇ ਵੱਲ ਲੈ ਕੇ ਜਾ ਰਹੀਆਂ ਨੇ? ਪੂਰੇ ਦੇਸ਼, ਦੁਨੀਆ ਦੇ ਦੇਸ਼ ਨੇ ਜਿਹੜੇ ਹੋਰ ਸ਼ਕਤੀਆਂ ਨੇ, ਚਾਹੇ ਉਹ ਭਾਰਤ ਹੈ, ਚਿੰਤਾ ਦੇ ਵਿੱਚ ਨੇ, ਕਿਉਂਕਿ ਕੋਈ ਵੀ ਐਸਾ ਦੇਸ਼ ਨਹੀਂ ਚਾਹੂਗਾ ਕਿ ਦੁਨੀਆ ਇੱਕ ਵਾਰ ਫਿਰ ਤੋਂ ਤੀਸਰਾ ਵਿਸ਼ਵ ਯੁੱਧ ਦੇਖੇ ਜਾਂ ਉਸ ਦੀ ਮਾਰ ਝੱਲੇ, ਕਿਉਂਕਿ ਇਸ ਵਾਰ ਦਾ ਜਿਹੜਾ ਤੀਸਰਾ ਵਿਸ਼ਵ ਯੁੱਧ ਹੋਊਗਾ ਉਹ ਪਰਮਾਣੂ ਹਥਿਆਰਾਂ ਦੇ ਨਾਲ ਲੜਿਆ ਜਾਊਗਾ ਤੇ ਜੇ ਪਰਮਾਣੂ ਹਥਿਆਰ ਵਰਤੇ ਜਾਂਦੇ ਨੇ ਤਾਂ ਦੁਨੀਆ ਦੀ ਅੱਧੀ ਪੋਪੂਲੇਸ਼ਨ ਹੈ ਜਿਹੜੀ ਉਹ ਤਬਾਹ ਹੋ ਜਾਏਗੀ।